ਹਾਂਜੀ, ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਦੀ ਗੱਲ ਕਰੀਏ। ਅਕਸਰ ਹੀ ਗੱਲ ਕਰੀਦੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਵੱਡਾ ਕੋਈ ਕਲਾਕਾਰ ਨਹੀਂ ਹੋ ਸਕਦਾ। ਕੈਸੇ ਕੈਸੇ ਸਿਸਟਮ ਤਿਆਰ ਕੀਤੇ ਨੇ ਪਰਮਾਤਮਾ ਨੇ। ਛੋਟੇ ਤੋਂ ਛੋਟੇ ਜੀਵ ਦੇ ਵਿੱਚ ਵੱਡੇ ਤੋਂ ਵੱਡਾ ਗੁਣ ਪਾ ਦਿੰਦਾ ਪਰਮਾਤਮਾ। ਆਪਾਂ ਨੂੰ ਪਤਾ ਵੀ ਇਸ ਸੰਸਾਰ ਦੇ ਵਿੱਚ ਇਨਸਾਨ ਦਾ ਜਿਹੜਾ ਸਰੀਰ ਆ, ਇਹ ਇੰਨੀ ਐਡਵਾਂਸ ਟੈਕਨੋਲੋਜੀ ਦੀ ਮਸ਼ੀਨਰੀ ਆ ਕਿ ਇਹਦੀ ਰੀਸ ਕੋਈ ਨਹੀਂ ਕਰ ਸਕਦਾ। ਇਹ ਜੋ ਤੁਸੀਂ ਸਾਹਮਣੇ ਸਿਸਟਮ ਦੇਖਦੇ ਹੋ, ਇਹ ਆਪਣੀ ਬਲੱਡ ਵੇਨਸ ਹੁੰਦੀ ਆ, ਆਪਣੀਆਂ ਖੂਨ ਵਾਲੀਆਂ ਜਿਹੜੀਆਂ ਨਾੜੀਆਂ ਨੇ, ਕੋਸ਼ਿਕਾਵਾਂ। ਕਹਿੰਦੇ ਵੀ ਇਹਨਾਂ ਦੀ ਜਿਹੜੀ ਲੰਬਾਈ ਆ ਇੱਕ ਲੱਖ ਕਿਲੋਮੀਟਰ ਤੋਂ ਵੱਧ ਹੁੰਦੀ ਆ, ਤੇ ਜੇ ਇਹਨੂੰ ਆਪਾਂ ਧਰਤੀ ਦੇ ਉੱਪਰ ਦੀ ਗੇੜਾ ਦੇਣਾ ਹੋਵੇ ਤਾਂ ਆਪਾਂ ਢਾਈ ਵਾਰ ਧਰਤੀ ਦੇ ਉੱਤੇ ਦੀ ਇਹਨੂੰ ਘੁਮਾ ਸਕਦੇ ਹਾਂ, ਇੰਨੀਆਂ ਨਾੜੀਆਂ ਨੇ ਇਹ। ਦੇਖੋ ਤੁਸੀਂ ਪਹਿਲਾਂ ਤਾਂ ਇੰਨੇ ਬਰੀਕ ਸਿਸਟਮ ਨੂੰ ਪਰਮਾਤਮਾ ਨੇ ਬਣਾਇਆ ਕਿਹੜੇ ਤਰੀਕੇ ਦੇ ਨਾਲ ਹੋਣਾ। ਤੇ ਹੁਣ ਦੂਸਰੀ ਗੱਲ ਸੁਣੋ ਕਿ ਇਹ ਇੰਨੀਆਂ ਨਾੜੀਆਂ ਦੇ ਵਿੱਚ ਜਿਹੜਾ ਆਪਣੇ ਖੂਨ ਦਾ ਸਰਕਲ ਆ, ਸਿਰਫ ਵੀਹ ਸੈਕਿੰਡ ਦੇ ਵਿੱਚ ਪੂਰਾ ਦੌਰਾ ਕਰ ਲੈਂਦਾ ਸਰਕਲ। ਤੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾ ਕੇ ਪਾਈ ਸੀ ਕਿ ਇਨਸਾਨੀ ਸਰੀਰ ਆ ਜਿਹੜਾ, ਇਹ ਤੋਂ ਐਡਵਾਂਸ ਮਸ਼ੀਨਰੀ ਕੋਈ ਨਹੀਂ ਹੋ ਸਕਦੀ, ਇਹ ਤੋਂ ਵੱਡੀ ਮਸ਼ੀਨਰੀ ਕੋਈ ਨਹੀਂ ਹੋ ਸਕਦੀ। ਆਪਣੀਆਂ ਅੱਖਾਂ ਦੇਖੋ ਤੁਸੀਂ, ਇੱਕ ਸੈਕਿੰਡ ਤੋਂ ਪਹਿਲਾਂ ਆਪਾਂ ਆਪਣਾ ਜ਼ੂਮ ਨੇੜੇ ਕਰ ਸਕਦੇ ਹਾਂ, ਇੱਕ ਸੈਕਿੰਡ ਤੋਂ ਪਹਿਲਾਂ ਜ਼ੂਮ ਦੂਰ ਲਿਜਾ ਸਕਦੇ ਹਾਂ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਵੀ ਪਰਮਾਤਮਾ ਨੇ ਜੋ ਵੀ ਕੁਛ ਬਣਾਇਆ, ਉਹਨੂੰ ਦੇਖ ਕੇ ਹੀ ਸਾਇੰਸ ਨੇ ਜਾਣੀ ਉਹਨੂੰ ਕਾਪੀ ਕਰਕੇ ਇੱਕ ਦੁਨੀਆ ਵਾਸਤੇ ਚੀਜ਼ਾਂ ਤਿਆਰ ਕਰਤੀਆਂ। ਜਿਵੇਂ ਆਪਣੀਆਂ ਅੱਖ ਆ, ਇਹਦੇ ਤੋਂ ਕਹਿ ਲਓ ਦੂਰਬੀਨ ਬਣੀ ਆ, ਇੱਦਾਂ ਹੀ ਬਹੁਤ ਸਾਰੀਆਂ ਚੀਜ਼ਾਂ ਨੇ। ਹੁਣ ਜਿਵੇਂ ਆਪਣਾ ਥੋਟ ਸਿਸਟਮ ਆ, ਆਪਾਂ ਕਹਿੰਦੇ ਹਾਂ ਇੱਥੋਂ ਆਪਾਂ ਕਿਸੇ ਨੂੰ ਯਾਦ ਕਰਦੇ ਹਾਂ, ਦੂਜੇ ਪਾਸੇ ਬੰਦੇ ਨੂੰ ਛਿੱਕ ਆ ਜਾਂਦੀ ਆ ਜਾਂ ਹਿਚਕੀ ਲੱਗ ਜਾਂਦੀ ਆ, ਹੈ ਨਾ। ਅਤੇ ਉਹ ਜਿਹੜਾ ਥੋਟ ਸਿਸਟਮ ਸੀਗਾ, ਟੈਲੀਪੈਥੀ ਜਿਹਨੂੰ ਕਹਿੰਦੇ ਆ, ਅਤੇ ਉਹ ਉਹਦੇ ਤੋਂ ਇਹਨਾਂ ਨੂੰ ਲੱਗਿਆ ਕਿ ਕੋਈ ਇੱਦਾਂ ਦਾ ਸਿਸਟਮ ਹੋ ਸਕਦਾ। ਫਿਰ ਇਹਨਾਂ ਨੇ ਮੋਬਾਇਲ ਫੋਨ ਬਣਾ ਤੇ, ਇੱਥੋਂ ਤੁਸੀਂ ਨੰਬਰ ਡਾਇਲ ਕਰੋ, ਕਿਸੇ ਦੂਜੇ ਦੇ ਕੋਲੇ ਘੰਟੀ ਵੱਜਦੀ ਹੈ, ਇੱਥੋਂ ਬੋਲਦੇ ਹੋ, ਉੱਥੇ ਸੁਣਦਾ, ਰਾਈਟ। ਸਭ ਪਰਮਾਤਮਾ ਦੀ ਕਾਪੀ ਆ। ਪਰ ਹਾਂ, ਕਿਉਂਕਿ ਉਹ ਉਹ ਬੰਦੇ ਦੇ ਦਿਮਾਗ ਦੇ ਵਿੱਚ ਇਹ ਆਈਡੀਆ ਪਾਉਂਦਾ, ਹੈ ਨਾ, ਉਹਦੀ ਰਹਿਮਤ ਹੁੰਦੀ ਆ, ਤਾਂ ਇਹ ਸਿਸਟਮ ਚੱਲਦੇ ਨੇ। ਪਰ ਆਪਾਂ ਅਕਸਰ ਹੀ ਕਹੀਦਾ ਕਿ ਉਹ ਤੋਂ ਵੱਡਾ ਕਲਾਕਾਰ ਕੋਈ ਨਹੀਂ ਹੋ ਸਕਦਾ। ਇਸੇ ਕਰਕੇ ਤੁਹਾਨੂੰ ਕਹਿੰਦੇ ਆ ਕਿ ਵਾਹਿਗੁਰੂ ਨੇ ਆਪਾਂ ਨੂੰ ਇਨਸਾਨ ਬਣਾਇਆ, ਇਨਸਾਨ ਨੂੰ ਸਭ ਤੋਂ ਉੱਤਮ ਰੱਖਿਆ, ਕਿਉਂਕਿ ਆਪਾਂ ਜੇ ਉਸ ਦੇ ਰਾਹ ਦੇ ਉੱਤੇ ਚੱਲੀਏ, ਜੇ ਆਪਾਂ ਉਹਦਾ ਨਾਂ ਲੈਣਾ ਸ਼ੁਰੂ ਕਰੀਏ, ਤਾਂ ਆਪਾਂ ਵੀ ਪਰਮਾਤਮਾ ਦੇ ਵਿੱਚ ਲੀਨ ਹੋ ਸਕਦੇ ਹਾਂ, ਅਸੀਂ ਵੀ ਉਸ ਮਹਾਂਸ਼ਕਤੀ ਦੇ ਵਿੱਚ ਸਮਾ ਸਕਦੇ ਹਾਂ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਆਪਣਾ ਭਰੋਸਾ ਪੱਕਾ ਕਰੋ। ਕਿਸੇ ਵੀ ਨਾਂ ਦੇ ਨਾਲ ਤੁਸੀਂ ਆਪਣੇ ਰੱਬ ਨੂੰ ਜਾਣਦੇ ਹੋ, ਉਹਦੇ ਉੱਤੇ ਭਰੋਸਾ ਰੱਖੋ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।